ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਜਿਵੇਂ ਕਿ ਮੌਸਮ ਚੇਂਜ ਹੋ ਰਿਹਾ, ਮੌਸਮ ਦੇ ਨਾਲ ਨਾਲ ਠੰਡ ਦੁਬਾਰਾ ਆ ਰਹੀ ਆ, ਤੇ ਪਰ ਠੰਡ ਤਾਂ ਚਲੋ ਨਹੀਂ ਆਉਣੀ, ਆਉਣਾ ਤਾਂ ਸਾਡੇ ਕੋਲੇ ਗਰਮੀਆਂ ਹੀ ਨੇ ਹਨਾ। ਪਰ ਬਾਹਰ ਬੈਠੀਆਂ ਜਿਹੜੀਆਂ ਭੈਣਾਂ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਡਿਮਾਂਡ ਸੀਗੀ ਕਿ ਜੇ ਤੁਹਾਡੇ ਕੋਲ ਪਿਓਰ ਪਸ਼ਮੀਨੇ ਦੇ ਉੱਪਰ ਸੂਟ ਹੈਗੇ ਆ ਤਾਂ ਉਹ ਜ਼ਰੂਰ ਸ਼ੋਅ ਕਰੋ ਹਨਾ। ਇੱਕ ਇੱਕ ਭੈਣ ਨੂੰ ਪਿਕਸ ਪਾਉਣੀਆਂ ਤਾਂ ਥੋੜ੍ਹੀਆਂ ਜਿਹੀਆਂ ਮੁਸ਼ਕਿਲ ਹੋ ਰਹੀਆਂ ਨੇ। ਸੋ ਛੋਟੀ ਜਿਹੀ ਵੀਡੀਓ ਆ, ਦੁਬਾਰਾ ਰਿਪੀਟ, ਇਹ ਸਾਰੇ ਡਿਸਕਾਊਂਟ ਦੇ ਉੱਤੇ ਸੂਟ ਲੱਗੇ ਹੋਏ ਨੇ। ਚਾਹੇ ਤੁਸੀਂ ਸ਼ਾਪ ਤੇ ਆ ਕੇ ਲੈ ਲਓ ਤਾਂ ਵੀ ਤੁਹਾਨੂੰ ਇਹੀ ਰੇਟ ਲੱਗਣੇ ਆ, ਚਾਹੇ ਤੁਸੀਂ ਘਰ ਬੈਠੇ ਮੰਗਵਾ ਲਓ ਤਾਂ ਵੀ ਤੁਹਾਨੂੰ ਇਹੀ ਰੇਟ ਲੱਗਣੇ ਨੇ। ਤੇ ਜਿਹੜੀਆਂ ਭੈਣਾਂ ਕਈ ਵਾਰੀ ਕੋਈ ਸੇਲ ਨੂੰ 4-5 ਸੂਟ ਇਕੱਠੇ ਮੰਗਵਾਉਂਦੀਆਂ ਹੁੰਦੀਆਂ ਨੇ ਤਾਂ ਵੀ ਤੁਹਾਨੂੰ ਇਹੀ ਰੇਟ ਲੱਗਣੇ ਨੇ। ਸੋ ਕਿਉਂਕਿ ਬਿਲਕੁਲ ਹੀ ਲੈਸ ਦੇ ਉੱਪਰ ਆਪਾਂ ਲਾਏ ਹੋਏ ਨੇ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਿਓਰ ਪਸ਼ਮੀਨਾ ਰਹੂਗਾ, ਰਸ਼ੀਆ ਬ੍ਰਾਂਡ ਰਹੂਗਾ, ਬਹੁਤ ਸੋਹਣੀ ਕਲੈਕਸ਼ਨ ਆ, ਕੁਝ ਵੀ ਇਹਦੇ ਬਾਰੇ ਕਹਿਣ ਦੀ ਲੋੜ ਨਹੀਂ। ਜਿੰਨਾ ਭੈਣਾਂ ਤੱਕ ਪਹੁੰਚ ਚੁੱਕਿਆ, ਜਿਨ੍ਹਾਂ ਨੇ ਵੀਅਰ ਕੀਤਾ, ਉਹਨਾਂ ਦੀ ਰਿਪੀਟ ਟੂ ਰਿਪੀਟ ਇਹ ਚੀਜ਼ਾਂ ਲਈ ਡਿਮਾਂਡ ਆ। ਸੋ ਜਿੰਨਾ ਭੈਣਾਂ ਨੂੰ ਵੀ ਇਹ ਵਾਲੇ ਸੂਟ ਚਾਹੀਦੇ ਸੀਗੇ, ਸੋ ਹੁਣ ਫਟਾਫਟ ਲੈ ਲਿਓ ਸਕਰੀਨਸ਼ਾਟ ਤੇ ਕਰ ਦਿਓ ਆਰਡਰ, ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਡੇ ਘਰ ਤੱਕ ਪਹੁੰਚ ਸਕੇ। ਤੇ ਲਓ ਜੀ, ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਤੇ ਇੱਕ ਰਿਕੁਐਸਟ ਇਹ ਜ਼ਰੂਰ ਆ ਸਾਰੀਆਂ ਭੈਣਾਂ ਨੂੰ ਹਨਾ, ਵੀ ਜਦੋਂ ਯਾਨੀ ਕਿ ਸਟਿਚਿੰਗ ਪੂਰੀ ਓਵਰਲੋਡ ਚੱਲ ਰਹੀ ਆ, ਪੂਰੀ ਓਵਰਲੋਡ, ਵਾਹਿਗੁਰੂ ਜੀ ਦੀ ਕਿਰਪਾ, ਤੁਹਾਡੀ ਸਾਰਿਆਂ ਦਾ ਇੰਨਾ ਜ਼ਿਆਦਾ ਪਿਆਰ ਆ, ਬਹੁਤ ਪਿਆਰ ਦੇ ਰਹੇ ਹੋ। ਸੂਟ ਤਾਂ ਚਲੋ ਜੋ ਆਪਣਾ ਵੀਡੀਓ ਦਾ ਸਾਰਾ ਕਨਸੈਪਟ ਚੱਲ ਹੀ ਰਿਹਾ ਹਨਾ, ਤੁਸੀਂ ਇੰਨਾ ਪਿਆਰ ਵੀਡੀਓ ਨੂੰ, ਹਰ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ। ਬਟ ਬਹੁਤ ਭੈਣਾਂ ਨਾਲ ਦੀ ਨਾਲ ਹੁਣ ਸਟਿਚਿੰਗ ਵੀ ਜ਼ਿਆਦਾਤਰ ਫੋਰਨ ਦੀਆਂ ਭੈਣਾਂ ਦੀ ਹੀ ਸਾਡੇ ਕੋਲ ਚੱਲ ਰਹੀ ਆ। ਤੇ ਕੋਸ਼ਿਸ਼ ਬਸ ਇਹ ਕਰਿਆ ਕਰੋ, ਰਿਕੁਐਸਟ ਮੇਰੀ ਇਹ ਆ, ਜਦੋਂ ਤੁਸੀਂ ਸਾਡੇ ਨਾਲ ਡੀਲ ਕਰਨ ਲੱਗ ਗਏ, ਮਤਲਬ ਕਿ ਇੱਕ ਸੂਟ ਰਖਵਾ ਲਿਆ ਹਨਾ, ਤਾਂ ਨਾਲ ਦੀ ਨਾਲ ਤੁਸੀਂ ਥੋੜੀ ਮੋਟੀ ਪੇਮੈਂਟ ਕਰਕੇ, ਇਹ ਹੁਣ ਟੋਟਲ ਤਾਂ ਲੱਗੂਗਾ ਜਦੋਂ ਪੂਰਾ ਬਿੱਲ ਬਣ ਗਿਆ, ਸਟਿਚਿੰਗ ਹੋ ਗਈ, ਸੂਟ ਤੁਸੀਂ ਡਨ ਕਰ ਲਈ, ਫਿਰ ਕੋਰੀਅਰ ਚਾਰਜਸ ਤੁਹਾਡੇ ਜੋ ਜੋ ਵੀ ਹੋਊਗਾ ਅਕੋਰਡਿੰਗ ਟੂ weight ਹਨਾ, ਸੋ ਉਹ ਸਾਰਾ ਆਪਾਂ ਲਾ ਕੇ ਤੁਹਾਨੂੰ ਬਿੱਲ ਸੈਂਡ ਕਰਾਂਗੇ, ਕਿਉਂਕਿ ਬਿੱਲ ਤਾਂ ਪਹਿਲਾਂ ਸੈਂਡ ਹੀ ਨਹੀਂ ਹੋ ਸਕਦਾ। ਸੋ ਕੋਸ਼ਿਸ਼ ਇਹ ਕਰਿਆ ਕਰੋ ਕਿ ਭੈਣ ਬਣ ਕੇ ਥੋੜੀ ਮੋਟੀ ਪੇਮੈਂਟ ਕਰਕੇ ਨਾ ਤੇ ਆਪਣਾ ਮੇਜਰਮੈਂਟ ਵਗੈਰਾ ਦੇ ਕੇ ਨਾਲ ਦੀ ਨਾਲ ਸਟਿਚਿੰਗ ਸਟਾਰਟ ਕਰਵਾ ਲਿਆ ਕਰੋ, ਕਿਉਂਕਿ ਸਾਨੂੰ ਵੀ ਸੌਖਾ ਹੋ ਜਾਂਦਾ, ਸਾਨੂੰ ਜ਼ਿਆਦਾ ਉਹ ਵੇਟ ਨਹੀਂ ਕਰਨੀ ਪੈਂਦੀ ਹਨਾ। ਜਦੋਂ ਫਿਰ ਕਿਉਂਕਿ ਜਦੋਂ ਤੁਸੀਂ ਹੁਣ ਜਿਵੇਂ ਕਈ ਸੂਟ ਰਖਵਾ ਲਏ, ਉਸ ਤੋਂ ਬਾਅਦ ਫਿਰ ਵੇਟ ਕਰਕੇ ਥੋੜੇ ਟਾਈਮ ਬਾਅਦ ਪੇਮੈਂਟ ਆ ਜਾਂਦੀ ਆ, ਫਿਰ ਮੇਜਰਮੈਂਟ ਆ ਜਾਂਦਾ, ਜਾਨੂੰ ਉਹ ਸਟਿਚਿੰਗ ਤੁਹਾਡੇ ਸੂਟਾਂ ਦੀ ਸਟਾਰਟ ਹੋਣੀ ਹੁੰਦੀ ਆ, ਜਾਨੂੰ ਕੋਈ ਨਾ ਕੋਈ ਹੋਰ ਭੈਣ ਦਾ ਆਰਡਰ ਨਾਲ ਦੀ ਨਾਲ ਕਨਫਰਮ ਹੋ ਕੇ ਉਹਨਾਂ ਦੀ ਸਟਾਰਟ ਹੋ ਜਾਂਦੀ ਆ। ਸੋ ਸਾਨੂੰ ਫਿਰ ਹੁੰਦਾ, ਤੁਸੀਂ ਕਹਿ ਦਿੰਦੇ ਹੋ ਅਸੀਂ ਤਾਂ ਦੀਦੀ ਇੰਨੇ ਟਾਈਮ ਦੇ ਰਖਵਾਏ ਹੋਏ ਸੀ, ਤੁਸੀਂ ਇੰਨਾ ਟਾਈਮ ਲਗਾਤਾ। ਸਟਿਚਿੰਗ ਨੂੰ ਟਾਈਮ ਲੱਗਦਾ, ਕਿਉਂਕਿ ਸਟਿਚਿੰਗ ਅਸੀਂ ਪੂਰੀ ਤਸੱਲੀ ਨਾਲ ਕਰਕੇ ਦਵਾਂਗੇ। ਇੱਕ ਦੋ ਟੇਲਰ ਵਿੱਚ ਆਏ ਸੀਗੇ, ਰੱਖੇ ਵੀ ਨੇ, ਬਟ ਉਹ ਗੱਲ ਨਹੀਂ ਬਣਦੀ, ਜੋ ਸਾਡਾ ਆਪਣਾ ਟੇਲਰ ਆ ਉਹ ਹੀ ਸਟਿਚਿੰਗ ਜਿਨ੍ਹਾਂ ਦੀ ਪੂਰੀ ਪਰਫੈਕਟ ਹੋ ਕੇ ਭੈਣਾਂ ਤੱਕ ਜਾਂਦੀ ਆ, ਉਹਦੇ ਰਾਹੀਂ ਹੀ ਜਾਂਦੀ ਆ ਹੁਣ। ਸੋ ਮੈਂ ਛੇਤੀ ਕਿਸੇ ਤੇ ਵੀ ਮਤਲਬ ਕਿ ਆਏਂ ਨਹੀਂ ਵੀ ਮਤਲਬ ਕਿ ਹੁਣ ਮੈਨੂੰ ਪੂਰੀ ਨੀਡ ਆ ਇੱਕ ਟੇਲਰ ਹੋਰ ਦੀ, ਹਨਾ, ਬਟ ਛੇਤੀ ਮੈਂ ਰੱਖ ਵੀ ਨਹੀਂ ਸਕਦੀ ਕਿਉਂਕਿ ਮੈਨੂੰ ਵੀ ਉਹਦਾ ਪੂਰਾ ਹੋਣਾ ਚਾਹੀਦਾ ਕਿ ਹਾਂਜੀ ਇਹ ਪੂਰਾ ਵਧੀਆ ਤੁਹਾਡੇ ਤੱਕ ਵਧੀਆ, ਕਿਉਂਕਿ ਇੱਥੇ ਜਦੋਂ ਰੈਗੂਲਰ ਸੂਟ ਬਣਨਗੇ, ਜੇ ਉਹ ਸਟਿਚਿੰਗ ਸਹੀ ਜਾਊਗੀ ਤਾਂ ਤੁਹਾਡੇ ਤੱਕ ਸਟਿਚਿੰਗ ਅਸੀਂ ਉਹ ਵਾਲੇ ਟੇਲਰ ਦੀ ਦੇ ਸਕਦੇ ਹਾਂ, ਨਹੀਂ ਤਾਂ ਜੋ ਸਾਡਾ ਇੱਕੋ ਹੀ ਟੇਲਰ ਆ ਪਰ ਉਹਦਾ ਦਿਨ ਰਾਤ ਇੱਕ ਹੋਇਆ ਪਿਆ ਵਿਚਾਰੇ ਦਾ। ਇਸ ਲਈ ਕਹਿੰਦੀ ਹੁੰਦੀ ਆ ਭੈਣ ਬਣ ਕੇ ਇੰਨੀ ਕੁ ਰਿਕੁਐਸਟ ਹੀ ਆ, ਜਦੋਂ ਤੁਸੀਂ ਸੂਟ ਰਖਵਾ ਲਿਆ, ਚਾਹੇ ਤੁਸੀਂ ਇੱਧਰੋਂ ਚਾਹੇ ਉੱਧਰੋਂ, ਨਾਲ ਦੀ ਨਾਲ ਚਾਹੇ ਥੋੜੀ ਪੇਮੈਂਟ ਕਰ ਦਿਓ, ਕਰਕੇ ਆਪਣੀ ਸਟਿਚਿੰਗ ਵਗੈਰਾ ਨਾਲ ਹੀ ਮੇਜਰਮੈਂਟ ਦੇ ਕੇ ਵੀ ਡਨ ਕਰ ਦਿਓ ਕਿ ਹਾਂਜੀ ਵਿੱਚ ਦੀ ਸਾਡੇ ਸੂਟ ਨਾਲ ਦੀ ਨਾਲ ਤੁਹਾਡੇ ਸਟਿਚ ਹੋ ਜਾਣ ਤੇ ਤੁਹਾਡਾ ਕੋਰੀਅਰ ਟਾਈਮ ਨਾਲ ਪਹੁੰਚ ਸਕੇ। ਸਾਨੂੰ ਬਹੁਤ ਟੈਨਸ਼ਨ ਰਹਿੰਦੀ ਆ, ਚਾਹੇ ਹੋਰ ਕਿਸੇ ਨੂੰ ਨਾ ਰਹਿੰਦੀ ਹੋਵੇ, ਬਟ ਮੈਨੂੰ ਬਹੁਤ ਟੈਨਸ਼ਨ ਜਦੋਂ ਤੁਹਾਡੀ ਪੇਮੈਂਟ ਆਈ ਵੀ ਕਿਹੜੇ ਟਾਈਮ ਮੈਂ ਇਹਨਾਂ ਦਾ ਕੋਰੀਅਰ ਪੂਰਾ ਡਨ ਕਰਕੇ ਤੁਹਾਡੇ ਤੱਕ ਪਹੁੰਚਦਾ ਕਰ ਸਕਾਂ। ਸੋ ਇੰਨੀ ਕੁ ਮੇਰੀ ਰਿਕੁਐਸਟ ਜ਼ਰੂਰ ਮੰਨ ਲਿਓ। ਤੇ ਕੋਈ ਵੀ ਭੈਣ ਜਦੋਂ ਵੀ ਤੁਸੀਂ ਸੂਟ ਰਖਵਾਉਂਦੇ ਹੋ, ਨਾਲ ਦੀ ਨਾਲ ਪੇਮੈਂਟਾਂ ਕਰਕੇ ਸਕਰੀਨਸ਼ਾਟ ਦੇ ਕੇ ਆਪਣੇ ਡਨ ਕਰ ਲਿਆ ਕਰੋ। ਐਵੇਂ ਸਕਰੀਨਸ਼ਾਟ ਪਾ ਕੇ ਬਾਅਦ ਦੇ ਵਿੱਚ ਕੋਈ ਆਨਸਰ ਨਹੀਂ ਦਿੰਦੇ ਤੇ ਮੈਂ ਫਿਰ ਵੀ ਤੁਹਾਨੂੰ ਰਿਪਲਾਈ ਕਰਦੀ ਆ, ਕਿਉਂਕਿ ਮੈਨੂੰ ਹੁੰਦਾ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਨੀਡ ਆ ਤਾਂ ਹੀ ਉਹਨਾਂ ਨੇ ਹਨਾ ਸਕਰੀਨਸ਼ਾਟ ਕੀਤਾ। ਸੋ ਮੈਂ ਕਨਫਰਮ ਕਰਕੇ ਫਿਰ ਦੂਸਰੇ ਬੰਦੇ ਨੂੰ ਅਗਲਾ ਇਹ ਵਾਲਾ ਸੂਟ ਦੁਬਾਰਾ ਦਿੰਨੀ ਆ। ਸੋ ਕੋਸ਼ਿਸ਼ ਇਹ ਕਰ ਲਿਆ ਕਰੋ ਕਿ ਨਾਲ ਦੀ ਨਾਲ ਪੇਮੈਂਟ ਕਰਕੇ ਆਪਣੇ ਸੂਟ ਡਨ ਕਰ ਲਿਆ ਕਰੋ। ਬਸ ਇਸੇ ਤਰ੍ਹਾਂ ਆਪਣਾ ਪਿਆਰ ਬਣਾਈ ਰੱਖਿਓ। ਤੇ ਲੋ ਜੀ, ਤੁਹਾਨੂੰ ਦਿਖਾਉਣੀ ਆ ਅੱਜ ਦੀ ਕਲੈਕਸ਼ਨ। ਆ ਲਓ, ਪਿਓਰ ਪਸ਼ਮੀਨਾ ਦੇ ਰਹਿਣਗੇ ਇਹ ਸੂਟ, ਪਿਓਰ ਪਸ਼ਮੀਨਾ, ਬਿਲਕੁਲ ਲਾਈਟ weight, ਜਿਨ੍ਹਾਂ ਤੇ ਕੋਈ ਲੂੰ ਨਹੀਂ ਆਉਂਦਾ, ਕੋਈ ਬੁਰ ਨਹੀਂ ਹੁੰਦਾ ਤੇ ਇਹ ਨਿੱਘੇ ਸੂਟ ਹੁੰਦੇ ਨੇ। ਇੱਕ ਤਾਂ ਹੁੰਦੀ ਆ ਅਲਪਾਈਨ ਪਸ਼ਮੀਨਾ, ਜਿਹੜੀ ਕਿ ਉਹਦੇ ਤਾਂ ਲੂੰ ਬੁਰ ਦੀ ਕੋਈ ਹੈ ਹੀ ਨਹੀਂ। ਇਹ ਪਿਓਰ ਪਸ਼ਮੀਨਾ ਆ ਜਾਂਦਾ ਜਿਹੜੇ ਬ੍ਰਾਂਡ ਦਾ, ਵਧੀਆ ਘਰਾਂ ਦਾ ਆਪਾਂ ਜਿਨ੍ਹਾਂ ਨੂੰ ਕਹਿ ਦਿੰਦੇ ਆ ਹਨਾ, ਤੇ ਉਹ ਉੱਥੋਂ ਇਹ ਯਾਨੀ ਕਿ ਪੂਰੇ ਬੈਸਟ ਹੁੰਦੀ ਆ। ਕਿਸੇ ਤਰ੍ਹਾਂ ਦੀ ਕੋਈ ਕੰਪਲੇਨ, ਕੋਈ ਕਲਰ ਦੀ, ਕਿਸੇ ਤਰ੍ਹਾਂ ਦੀ ਕੱਪੜੇ ਦੀ ਕੋਈ ਕੰਪਲੇਨ ਨਹੀਂ ਹੁੰਦੀ। ਇਹ ਵਾਲੇ ਸੂਟ 5 ਮੀਟਰ ਦੀ ਕੱਟ ਮਿਲੂਗੀ, ਆਲ ਓਵਰ ਸੂਟ ਮਿਲੂਗਾ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆਈਆਂ। ਬਸ ਇਹ last video ਆ, ਇਸ ਤੋਂ ਬਾਅਦ ਪਲੀਜ਼ ਨਾ ਕਿਹੋ, ਜਿਵੇਂ ਅੱਗੇ ਮੈਂ ਅਲਪਾਈਨ ਦੀਆਂ ਇੱਕ ਦੋ ਵੀਡੀਓ ਨਾ ਨਾ ਕਹਿੰਦੀ ਕਹਿੰਦੀ ਨੇ ਵੀ ਤੁਹਾਡੇ ਕਹੇ ਤੇ ਇੱਕ ਦੋ ਫਿਰ ਪਾਤੀਆਂ। ਇਹ ਵੀ ਹੁਣ ਸਿਰਫ ਤੁਹਾਡੀ ਆਪ ਦੀ ਭੈਣਾਂ ਦੀ ਡਿਮਾਂਡ ਤੇ ਇਹ ਵੀਡੀਓ ਆ ਰਹੀ ਆ। ਆ ਲਓ ਜੀ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਸੂਟ ਲੈ ਕੇ ਆਏ ਆ। ਸੋ ਜਿਹੜਾ ਵੀ ਸੂਟ ਹੋਊਗਾ ਪਸੰਦ, ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਬਹੁਤ ਭੈਣਾਂ ਮੰਗਾ ਚੁੱਕੀਆਂ, ਪਿਛਲੀ ਵਾਰ ਆਪਾਂ ਕਾਫੀ ਜ਼ਿਆਦਾ ਸੂਟ ਮੈਂ ਲੈ ਕੇ ਆਈ ਸੀ, ਸਟਾਕ ਕਲੀਅਰੈਂਸ ਸੇਲ ਸੀਗੀ, ਤੇ ਜਿਹੜੇ ਸੂਟ ਹੁਣ ਮੇਰੇ ਕੋਲ ਅਵੇਲੇਬਲ ਹੈਗੇ ਨੇ ਮੈਂ ਜਸਟ ਉਹਨਾਂ ਦੀ ਹੀ ਵੀਡੀਓ ਪਾ ਰਹੀ ਹਾਂ।
ਆਹ ਲਓ, ਡਿਜ਼ਾਈਨਿੰਗ ਤੁਸੀਂ ਚੈੱਕ ਕਰਦੇ ਰਹੋ, ਸਾਰੇ ਕਿਤੇ ਇਸ ਤਰ੍ਹਾਂ ਟੈਗਿੰਗ ਮਿਲੂਗੀ। ਰਸ਼ੀਆ ਬ੍ਰਾਂਡ ਦੇ ਟੈਗ ਵੀ ਮਿਲਣਗੇ ਤੁਹਾਨੂੰ ਨਾਲ ਦੀ ਨਾਲ। ਆ ਲਓ, ਇਸ ਤਰ੍ਹਾਂ ਰਸ਼ੀਆ ਦਾ ਪੂਰਾ ਵਧੀਆ ਪਸ਼ਮੀਨਾ, ਇਹ ਪਿਓਰ ਪਸ਼ਮੀਨਾ ਦੇ ਸੂਟ ਆ। ਜਿੱਧਰ ਠੰਡ ਆ ਵਧੀਆ, ਜਿੱਧਰ ਜ਼ਿਆਦਾ ਠੰਡ ਹੁੰਦੀ ਵੀ ਨਹੀਂ, ਉਹਨਾਂ ਮੌਸਮਾਂ ਦੇ ਵਿੱਚ ਇਹ ਆਰਾਮ ਦੇ ਨਾਲ, ਜਦੋਂ ਜ਼ਿਆਦਾ ਠੰਡ ਹੁੰਦੀ ਆ ਤਾਂ ਆਪਾਂ ਨੂੰ ਚਾਹੇ ਜਿੰਨਾ ਮਰਜ਼ੀ ਮੋਟਾ ਸੂਟ ਲੈ ਲਈਏ, ਕੋਟੀ ਵੀਅਰ ਕਰਨੀ ਹੀ ਪੈਂਦੀ ਆ। ਪਰ ਜਿੱਥੇ ਨਾਰਮਲ ਵੀ ਵਧੀਆ ਮੌਸਮ ਰਹਿੰਦਾ, ਉੱਥੇ ਜਿਵੇਂ ਮਰਜ਼ੀ ਬਿਨਾਂ ਕੋਟੀਆਂ ਤੋਂ ਤੁਸੀਂ ਇਹ ਵਾਲੀਆਂ ਚੀਜ਼ਾਂ ਪਾ ਸਕਦੇ ਹੋ। ਬਿਲਕੁਲ ਲਾਈਟ weight, ਬਹੁਤ ਸੋਹਣੀ ਚੀਜ਼ ਆ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਨੇ। ਸੋ ਜਿਹੜਾ ਵੀ ਇਹ ਹੈਗਾ ਥੋੜਾ ਜਿਹਾ ਪਰਪਲ ਟੋਨ ਤੇ, ਪਰਪਲ ਟੋਨ ਤੇ ਆ, ਇਸ ਤਰ੍ਹਾਂ ਦਾ ਪਰਪਲ ਹੀ ਆਊਗਾ ਦੁਪੱਟਾ। ਦੁਪੱਟੇ ਬਹੁਤ ਸੋਹਣੇ ਆ, ਸਾਰਿਆਂ ਦੇ ਨਾਲ ਮੁਡਾਲ ਦੇ, ਮਸਲੀਨ ਦੇ, ਇਸ ਤਰ੍ਹਾਂ ਸਾਰੇ ਦੁਪੱਟੇ ਲੱਗੇ ਹੋਏ ਆ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰੀ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ, ਇੱਕ ਤਾਂ ਇਹ ਮਿਲੂਗਾ ਪਰਪਲ ਸ਼ੇਡ, ਸੈਕਿੰਡ ਵਾਲਾ ਇਹਦੇ ਵਿੱਚ ਤੁਹਾਨੂੰ ਕਲਰ ਮਿਲੂਗਾ ਜੀ ਕਾਫੀ ਸ਼ੇਡ। ਆਹ ਲਓ, ਇਹ ਵੀ ਬਹੁਤ ਪਿਆਰਾ ਸੂਟ ਆ, ਕਾਫੀ ਸ਼ੇਡ ਦੇ ਉੱਪਰ ਆ। ਡਿਜ਼ਾਈਨਿੰਗ ਦੇਖੋ ਦੋਨਾਂ ਦੀ ਸੇਮ ਆ, ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਹੀ ਪਿਆਰਾ ਕਲਰ, ਦੋਨੇ ਹੀ ਬਹੁਤ ਸੋਹਣੇ ਆ। ਸੋ ਜਿਹੜਾ ਸੂਟ ਤੁਹਾਨੂੰ ਪਸੰਦ ਆਊਗਾ, ਸੇਮ ਦੁਪੱਟਾ ਇਹਦੇ ਨਾਲ ਕਾਫੀ ਸ਼ੇਡ ਦਾ ਹੀ ਰਹੂਗਾ। ਜਿਹੜਾ ਵੀ ਸੂਟ ਪਸੰਦ ਆਊ, ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਲਓ। ਬਹੁਤ ਬੈਨੀਫਿਟ ਆ ਜੀ। ਸੀਜ਼ਨ ਆਊਗਾ, ਠੰਡ ਨੇ ਫੇਰ ਦੁਬਾਰਾ ਆਉਣਾ, ਇਹੀ ਸੂਟ 2000, 2200, 2500 ਤੱਕ ਵੀ ਤੁਸੀਂ ਬਾਈ ਕਰਨੇ ਆ। ਸੋ ਇਹ ਲਾਸਟ ਸਟਾਕ ਆ ਤੇ ਲਾਸਟ ਵੀਡੀਓ ਆ। ਸੋ ਜਿਹੜੀ ਭੈਣ ਨੂੰ ਵੀ ਚਾਹੀਦਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੋ ਤੇ ਨਾਲ ਦੀ ਨਾਲ ਪੇਮੈਂਟ ਕਰਕੇ ਆਪਣੇ ਸੂਟ ਡਨ ਕਰ ਦਿਓ। ਫੇਰ ਨਾ ਕਿਹੋ ਦੀਦੀ ਅਸੀਂ ਪਹਿਲਾਂ ਸੂਟ ਦੀ ਪਿਕ ਭੇਜੀ ਸੀ, ਤੁਸੀਂ ਸਾਡਾ ਰੱਖਿਆ ਨਹੀਂ। ਬਿਨਾਂ ਪੇਮੈਂਟ ਤੋਂ ਕਿਸੇ ਵੀ ਭੈਣ ਦਾ ਕੋਈ ਸੂਟ ਨਹੀਂ ਰੱਖਿਆ ਜਾਣਾ। ਹਾਂਜੀ, ਜਿੰਨਾ ਭੈਣਾਂ ਦੇ ਆਰਡਰ ਸਾਡੇ ਕੋਲ ਚੱਲਦੇ ਹੁੰਦੇ ਨੇ, ਉਹਨਾਂ ਦਾ ਸਾਨੂੰ ਵਿੱਚ ਜਿਵੇਂ ਵੀ ਹੁੰਦਾ ਨਾਲ ਦੀ ਨਾਲ ਸਟਿਚਿੰਗ ਕਰਕੇ ਸਾਨੂੰ ਵਿੱਚ ਕੱਢਣਾ ਪੈਂਦਾ ਵਾ ਸੂਟ। ਤੇ ਪਰ ਜਿਹੜੀਆਂ ਭੈਣਾਂ ਨੇ ਇੱਕ ਅੱਧਾ ਸੂਟ ਲੈਣਾ ਤੇ ਫਿਰ ਆਪਾਂ ਹੋਲਡ ਤੇ ਰੱਖੀ ਰੱਖੀਏ, ਫਿਰ ਬਾਅਦ ਦੇ ਵਿੱਚ ਕੋਈ ਰਿਸਪੌਂਸ ਨਹੀਂ ਦੇਣਾ, ਤਾਂ ਫਿਰ ਉਹ ਗਲਤ ਹੋ ਜਾਂਦਾ ਜੀ। ਆ ਲਓ ਬਲੂ ਸੂਟ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ, ਪ੍ਰਿੰਟਿੰਗ ਬਹੁਤ ਸੋਹਣੀ ਹੈ। ਇਹਦੇ ਵਿੱਚ ਸਿੰਗਲ ਹੀ ਕਲਰ ਆ, ਇਹ ਜ਼ਿਆਦਾ ਬਲੂ ਵੀ ਨਹੀਂ ਹੈਗਾ, ਬਹੁਤ ਹੀ ਸੋਹਣਾ ਗ੍ਰੇ ਬਲੂ ਜਿਹਾ ਕਲਰ ਆ, ਯਾਨੀ ਕਿ ਕਲਰ ਅਲੱਗ ਜਿਹੇ ਦਾ ਵਾ। ਇਹਦੇ ਵਿੱਚ ਸ਼ਿਮਰ ਦਾ ਟੱਚ ਮਿਲੂਗਾ ਸਾਰੇ ਸੂਟਾਂ ਦੇ ਵਿੱਚ। ਮੈਂ ਤੁਹਾਨੂੰ ਦੱਸਣਾ ਭੁੱਲ ਗਈ ਜੀ, ਜਿਹੜੇ ਆ ਮੈਂ ਦੋਨੇ ਉੱਪਰ ਸੂਟ ਖੋਲ੍ਹਿਆ, ਇਹ ਦੋਨੇ ਸ਼ਿਮਰ ਦੇ ਉੱਪਰ ਆ। ਆ ਵੀ ਸ਼ਿਮਰ ਆ, ਪਸ਼ਮੀਨਾ ਸ਼ਿਮਰ ਆ ਜੀ, ਤੇ ਆ ਵੀ ਪਸ਼ਮੀਨਾ ਸ਼ਿਮਰ ਦਾ ਸੂਟ ਆ। ਦੋਨੇ ਸੂਟ ਪਸ਼ਮੀਨਾ ਸ਼ਿਮਰ ਦੇ ਰਹਿਣਗੇ। ਸੋਲੋ ਸੋਲੋ ਪੀਸ ਨੇ ਇਹਨਾਂ 'ਚ, ਹੁਣ ਕੋਈ ਵੀ ਕਲਰ ਨਹੀਂ, ਕੋਈ ਵੀ ਡਿਜ਼ਾਈਨ ਨਹੀਂ ਹੈਗਾ। ਆ ਲਓ, ਨਾਲ ਦੁਪੱਟੇ ਚੈੱਕ ਕਰ ਲਓ, ਪੂਰੇ ਖੁੱਲੇ ਡੁੱਲੇ ਮਿਲਣਗੇ ਦੁਪੱਟੇ। ਦੁਪੱਟਿਆਂ ਵੱਲੋਂ ਕੋਈ ਵੀ ਇਦਾਂ ਨਹੀਂ ਹੋਊਗਾ ਵੀ ਹਾਂਜੀ ਦੁਪੱਟਿਆਂ ਦੀ ਕੋਈ ਵੀ ਕਸਰ ਛੱਡੀ ਹੋਈ ਆ। ਲਓ ਜੀ, ਇਹ ਹੈਗੀ ਇਹਦੀ ਸ਼ਰਟ, ਰਸਟ ਕਲਰ ਦਾ ਸੂਟ ਆ।
ਇੱਕ ਸੂਟ ਮੰਗਾ ਲਓ, ਚਾਰ ਮੰਗਾ ਲਓ, ਪੰਜ ਮੰਗਾ ਲਓ, ਸੇਮ ਰੇਟ ਦੇ ਵਿੱਚ ਵਿਦ ਕੋਰੀਅਰ ਦੇ ਨਾਲ। ਕੋਰੀਅਰ ਕੋਈ ਤੁਸੀਂ ਨਹੀਂ ਐਕਸਟਰਾ ਪੇ ਕਰਨੇ, ਇਹੀ ਕੋਰੀਅਰ ਦੇ ਵਿੱਚ ਤੁਹਾਨੂੰ ਮਿਲਣੇ ਆ ਜੀ। ਆ ਲਓ, ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਆ। ਚਾਹੇ ਇੱਕ ਸੂਟ ਮੰਗਾਓ, ਚਾਹੇ ਮੰਗਾਓ ਪੰਜ ਸੂਟ, ਜਿੰਨੇ ਮਰਜ਼ੀ ਤੁਸੀਂ ਮੰਗਾ ਸਕਦੇ ਹੋ, ਕੋਈ ਇਹਦੇ ਵਿੱਚ ਉਹ ਨਹੀਂ ਹੈਗਾ। ਬਸ ਤੁਸੀਂ ਆਪਣਾ ਫਟਾਫਟ ਜਿਹੜਾ ਵੀ ਆਰਡਰ ਆ ਡਨ ਕਰਨਾ ਵਾ। ਆ ਲਓ, ਨਾਲ ਹੈਗੀ ਆ ਪਿਓਰ ਪਸ਼ਮੀਨੇ ਦੀ ਬਾਟਮ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ, ਤੇ ਨਾਲ ਇਹਦੇ ਸੇਮ ਮਿਲੂਗਾ ਮੁਡਾਲ ਦਾ ਹੀ ਦੁਪੱਟਾ, ਬਹੁਤ ਪਿਆਰਾ, ਬਹੁਤ ਸੋਹਣਾ। ਆ ਲਓ, ਤੇ ਅਗਲਾ ਕਲਰ ਆਪਣਾ ਇਹਦੇ ਵਿੱਚ ਹੀ ਹੈਗਾ, ਸੇਮ ਇਹੀ ਡਿਜ਼ਾਈਨ ਰਹੂਗਾ। ਕਲਰ ਇਹਦੇ ਵਿੱਚ ਆਹ ਵਾਲੀ ਇਹਦੀ ਹੈਗੀ ਆ ਜੀ ਪਿਕ। ਇਦਾਂ ਇਹ ਸੂਟ ਨੇ ਰੈਡੀ ਹੋਣਾ। ਦੇਖੋ, ਇਹ ਰਸਟ ਕਲਰ ਆ ਜਿਹੜਾ ਆਪਾਂ ਖੋਲਿਆ ਹੋਇਆ, ਤੇ ਸੇਮ ਇਹ ਵਾਲਾ ਕਲਰ ਜਿਹੜਾ ਫੋਟੋ ਤੇ ਤੁਹਾਨੂੰ ਦਿਖ ਰਿਹਾ, ਸੇਮ ਇਹ ਵਾਲਾ ਕਲਰ ਵੀ ਤੁਹਾਨੂੰ ਮਿਲੂਗਾ। ਆਹ ਲਓ, ਗ੍ਰੇ ਕਲਰ, ਇਹ ਵੀ ਕਲਰ ਬਹੁਤ ਸੋਹਣਾ, ਮਤਲਬ ਕਿ ਪ੍ਰੋਪਰ ਗ੍ਰੇ ਵੀ ਨਹੀਂ, ਮੂੰਗੀਆ ਗ੍ਰੇ ਜਿਹਾ ਕਲਰ ਆ, ਥੋੜਾ ਜਿਹਾ ਕਲਾਉਂਜੀ ਚ ਗ੍ਰੇ ਜਿਵੇਂ ਆਪਾਂ ਕਹਿ ਦਿੰਦੇ ਉਹ ਵਾਲਾ ਕਲਰ ਆ, ਤੇ ਨਾਲ ਸੇਮ ਗ੍ਰੇ ਦੁਪੱਟਾ ਆਊਗਾ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਇਹ ਵਾਲਾ ਸ਼ੇਡ ਆ। ਇੱਕ ਪੀਸ ਹੈਗਾ ਆਪਣੇ ਕੋਲ ਚਨੂਨ ਦੁਪੱਟੇ ਦੇ ਨਾਲ, ਇਹ ਕੈਟਲੌਗ ਆ, ਤੇ ਇਹਦੇ ਵਿੱਚ ਹੀ ਇੱਕ ਪੀਸ ਤੁਹਾਨੂੰ ਮਿਲੂਗਾ ਜੀ ਚਨੂਨ ਦੁਪੱਟੇ ਦੇ ਨਾਲ। ਆ ਲਓ, ਬਹੁਤ ਸੋਹਣੇ ਬਿਲਕੁਲ ਅੱਜ ਜਿਵੇਂ ਸਾਰੀ ਡਿਜੀਟਲ ਸ਼ਰਟ ਮਿਲੂਗੀ। ਸ਼ਰਟ ਦੇ ਉੱਪਰ ਸਾਰੀ ਡਿਜੀਟਲ ਪ੍ਰਿੰਟਿੰਗ, 3D printing ਹੋਈ ਹੈ, ਤੇ ਉੱਪਰ ਅਲੱਗ ਤੋਂ ਇਸ ਤਰ੍ਹਾਂ ਪ੍ਰਿੰਟਿੰਗ ਹੋਈ ਹੈ। ਇਹ ਵੀ ਬਹੁਤ ਸੋਹਣੇ, ਬਹੁਤ ਹੀ ਪਿਆਰੇ ਨੇ, ਤੇ ਨਾਲ ਇਹਨਾਂ ਦੇ ਸੇਮ ਮਿਲੂਗੀ ਬਾਟਮ ਇਸ ਤਰ੍ਹਾਂ ਪਿਓਰ ਪਸ਼ਮੀਨੇ ਦੀ ਹੋਈ, ਤੇ ਨਾਲ ਇਹਨਾਂ ਦੇ ਦੁਪੱਟੇ ਮਿਲਣਗੇ। ਇਹ ਮਿਲੂਗਾ ਪਿਓਰ ਚਨੂਨ ਦਾ, ਪਿਓਰ ਚਨੂਨ ਦਾ ਦੁਪੱਟਾ ਮਿਲੂਗਾ ਇਹਦੇ ਨਾਲ, ਬਹੁਤ ਹੀ ਸੋਹਣਾ, ਬਿਲਕੁਲ ਲਾਈਟ weight ਜਿਹਾ ਸੇਮ ਫਲਾਵਰ ਮਿਲੂ ਦੁਪੱਟੇ ਦੇ ਉੱਪਰ ਦੋਨੇ ਸਾਈਡਾਂ ਤੇ। ਆ ਲਓ ਜੀ, ਇਹ ਹੈਗੀ ਇਹਦੀ ਪਿਕ ਮਾਡਲ ਦੀ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਆ। ਇਸ ਤਰ੍ਹਾਂ ਇਹਨੇ ਰੈਡੀ ਹੋਣਾ ਵਾ ਬਣ ਕੇ, ਬਹੁਤ ਹੀ ਸੋਹਣਾ। ਆ ਲਓ ਜੀ, ਨੈਕਸਟ ਵਾਲਾ ਵੀ ਦੇਖ ਲਓ, ਇਹ ਵੀ ਬਹੁਤ ਸੋਹਣਾ ਪੀਸ ਰੈਡੀ ਹੋਣਾ। ਇਸ ਤਰ੍ਹਾਂ ਸਾਰਾ ਹੀ ਬਣ ਕੇ ਲੁੱਕ ਬਹੁਤ ਸੋਹਣੀ ਰੈਡੀ ਹੁੰਦੇ ਨੇ ਸੂਟ। ਇਹ ਸਾਰੇ ਕੈਟਲੌਗ ਵਾਲੇ ਪੀਸ ਨੇ। ਆ ਲਓ ਜੀ, ਇਦਾਂ ਹੈਗੀ ਆ ਇਹ ਸੂਟ, ਇਦਾਂ ਸਾਰੀ ਪ੍ਰਿੰਟਿੰਗ ਆਊਗੀ, ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ, ਤੇ ਨਾਲ ਆਊਗਾ ਨੀਚੇ ਬਾਰਡਰ ਬਣਿਆ ਹੋਇਆ। ਸੇਮ ਬਾਹਾਂ, ਸਾਰੇ ਫਰੰਟ ਬੈਕ ਸਾਰੇ ਸੂਟਾਂ ਦੀ ਸੇਮ ਰਹੂਗੀ, ਚਾਹੇ ਮੈਚਿੰਗ ਨੇ ਚਾਹੇ ਆਲ ਓਵਰ ਨੇ। ਸਾਰੇ ਬਾਹਾਂ ਦੇ ਉੱਪਰ ਵੀ ਸੇਮ ਪ੍ਰਿੰਟਿੰਗ ਪੱਲੇ ਨਾਲ ਦੀ ਆਊਗੀ, ਤੇ ਨਾਲ ਸੇਮ ਆਉਣਗੀਆਂ ਜੀ ਬਾਟਮ ਪਿਓਰ ਪਸ਼ਮੀਨੇ ਦੀਆਂ ਹੀ, ਤੇ ਨਾਲ ਸੇਮ ਆਊਗਾ ਮੁਡਾਲ ਦਾ ਦੁਪੱਟਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ।
ਪੂਰੇ ਖੁੱਲੇ ਡੁੱਲੇ ਮਿਲਣਗੇ ਦੁਪੱਟੇ ਇਹਨਾਂ ਦੇ ਨਾਲ। ਇਹਦੇ ਵਿੱਚ ਹੀ ਸੈਕਿੰਡ ਕਲਰ ਮਿਲੂਗਾ ਤੁਹਾਨੂੰ। ਆ ਲਓ, ਇਹ ਵੀ ਬਹੁਤ ਸੋਹਣਾ ਪੀਸ ਆ ਰੈਡੀ ਹੋਇਆ, ਦੇਖੋ ਕਿੰਨਾ ਸੋਹਣਾ ਬਣਨਾ ਇਹਨੇ। ਬਹੁਤ ਸੋਹਣੇ ਸਰਦਾਰੀ ਲੁੱਕ ਦੇ ਪੀਸ ਨੇ ਤੇ ਬਣੇ ਹੋਇਆਂ ਦੀ ਲੁੱਕ ਗ੍ਰੇਸ ਬਹੁਤ ਸੋਹਣੀ ਆਊਗੀ। ਆ ਲਓ, ਸੇਮ ਇਹੀ ਡਿਜ਼ਾਈਨ ਆ, ਇਹਦੇ ਵਿੱਚ ਦੋ ਕਲਰ ਨੇ। ਪਿੰਕ ਪੀਚ ਜਿਹਾ ਕਲਰ ਆ ਇਹ ਤੇ ਮਸਟਰਡ ਸ਼ੇਡ ਆ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਈ ਹਾਂ ਤੇ ਸੁਪਰ ਹਿੱਟ ਲੈ ਕੇ ਆਈ ਹਾਂ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।